ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਫਸਲ ਆ ਜਿਹੜੀ ਉਹ ਗੋਭ ਦੀ ਹਾਲਤ ਵੱਲ ਨੂੰ, ਰੀਪਰੋਡਕਟਿਵ ਸਟੇਜ ਵੱਲ ਨੂੰ ਜਾ ਰਹੀ ਹੈ ਅਤੇ ਕਾਫੀ ਜਗ੍ਹਾ 'ਤੇ ਜਿੱਥੇ ਪਛੇਤੀਆਂ ਕਣਕਾਂ ਨੇ ਉੱਥੇ ਵੀ ਜਿਹੜੇ ਹੈਗੇ ਆ ਕਿਸਾਨ ਵੀਰ ਤੱਤਾਂ ਵਾਲੀਆਂ ਸਪਰੇਆਂ ਜਾਂ ਨਦੀਨ ਕੰਟਰੋਲ ਬਾਰੇ ਪੁੱਛ ਰਹੇ। ਕਈ ਥਾਵਾਂ 'ਤੇ ਗੁੱਲੀ ਡੰਡਾ ਕਾਫੀ ਵੱਡਾ ਹੋ ਗਿਆ, ਉਹਦੇ ਬਾਰੇ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਫੇਸਬੁੱਕ ਪੇਜ 'ਤੇ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਕਣਕ ਦੀ ਬਿਜਾਈ ਤੋਂ ਹੀ ਮੈਂ ਬੇਨਤੀ ਕਰਦਾ ਰਿਹਾ ਕਿ ਬਿਜਾਈ ਟਾਈਮ ਆਪਣੇ ਕੋਲ ਸਭ ਤੋਂ ਵਧੀਆ ਮੌਕਾ ਹੁੰਦਾ ਨਦੀਨ ਕੰਟਰੋਲ ਕਰਨ ਦਾ, ਜਿੱਥੇ ਬਹੁਤ ਜ਼ਿਆਦਾ ਹੁੰਦੇ ਆ। ਜਾਂ ਆਪਾਂ ਨਵਾਂ ਠੇਕੇ 'ਤੇ ਕਈ ਵਾਰ ਖੇਤ ਲੈਂਦੇ ਹਾਂ, ਉੱਥੇ ਆਪਾਂ ਨੂੰ ਪਤਾ ਨਹੀਂ ਹੁੰਦਾ ਨਦੀਨ ਕਿੰਨੇ ਕੁ ਹੋਣਗੇ, ਤਾਂ ਉੱਥੇ ਤੁਸੀਂ ਬਿਜਾਈ ਟਾਈਮ ਹੀ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ। ਉਹ ਤੋਂ ਬਾਅਦ ਪਹਿਲੇ ਪਾਣੀ 'ਤੇ, ਪਹਿਲੇ ਪਾਣੀ ਤੋਂ ਬਾਅਦ ਜਿਹੜੇ ਨਦੀਨ ਕਈ ਵਾਰ ਹਰੇ ਹੁੰਦੇ ਆ ਤਾਂ ਉਹਨਾਂ 'ਤੇ ਫਿਰ ਆਪਾਂ ਨੂੰ ਜਾਂ ਮੀਂਹ ਪੈ ਜੇ ਜਾਂ ਪਹਿਲਾ ਪਾਣੀ ਲੱਗ ਜੇ, ਕਹਿਣ ਦਾ ਮਤਲਬ ਕਿ ਜਿਹੜੇ ਪਾਣੀ ਲੱਗੇ ਜਾਂ ਮੀਂਹ ਤੋਂ ਬਾਅਦ ਨਦੀਨ ਹਰੇ ਹੁੰਦੇ ਆ ਤਾਂ ਉਹ ਆਪਣੇ ਕੋਲੇ 30 ਤੋਂ 35, 40, 45 ਦਿਨ ਦਾ ਸਮਾਂ ਹੁੰਦਾ ਕਿ ਆਪਾਂ ਨਦੀਨ ਕਾਬੂ ਕਰ ਲਈਏ। ਉਸ ਤੋਂ ਬਾਅਦ ਲੇਟ ਆ, ਫਿਰ ਆਪਣਾ ਖਰਚਾ ਅਤੇ ਖੇਚਲ ਆ ਉਹ ਆਪਾਂ ਜਿੰਨੀ ਮਰਜ਼ੀ ਕਰ ਲਈਏ। ਜਦੋਂ ਤੁਹਾਡਾ ਨਦੀਨ ਹੀ ਜਿਹੜਾ ਹੈਗਾ 4 ਪੱਤੇ 5 ਪੱਤੇ ਤੋਂ ਉੱਪਰ ਚਲਿਆ ਗਿਆ, ਫਿਰ ਕੰਟਰੋਲ ਕਰਨਾ ਮੁਸ਼ਕਿਲ ਆ। ਫਿਰ ਉਹਦਾ ਆਪਾਂ ਵਾਧਾ ਰੋਕ ਸਕਦੇ ਹਾਂ, ਪਰ ਜਦੋਂ ਜਿਵੇਂ ਜਿਵੇਂ ਆਪਾਂ ਲੇਟ ਸਪਰੇਅ ਕਰਦੇ ਹਾਂ, ਫਰਜ਼ ਕਰ ਲਓ ਆਪਾਂ 60 ਦਿਨ 'ਤੇ ਕਣਕ 'ਤੇ ਸਪਰੇਅ ਕਰ ਰਹੇ ਹਾਂ, 65 ਦਿਨ 'ਤੇ ਨਦੀਨ ਰੋਕਣ ਵਾਸਤੇ ਸਪਰੇਅ ਕਰ ਰਹੇ ਹਾਂ, ਤਾਂ ਉਹ ਝਾੜ 'ਤੇ ਲਾਜ਼ਮੀ ਅਸਰ ਪਾਉਂਦੀ। ਪਰ ਉਹਦੇ ਵਿੱਚ ਤਕਨੀਕ, ਹੁਣ ਬਿਜਾਈ ਟਾਈਮ ਜੇ ਆਪਾਂ ਸਪਰੇਅ ਕਰਨੀ, ਖੇਤ 'ਚ ਗਿੱਲ ਬੱਤਰ ਪੂਰਾ ਹੋਣਾ ਚਾਹੀਦਾ। ਹੁਣ ਇਸ ਵਾਰ ਕੀ ਹੋਇਆ ਕਿ ਕਈ ਥਾਵਾਂ 'ਤੇ ਖੇਤ ਕਾਫੀ ਖੁਸ਼ਕ ਹੋਏ। ਪਹਿਲੇ ਪਾਣੀ ਜਿਹੜਾ ਆਪਣਾ ਝੋਨੇ ਨੂੰ ਆਖਰੀ ਪਾਣੀ ਆ, ਉਹ 'ਚ ਕਈ ਵਾਰ ਆਪਾਂ ਅਗੇਤ ਪਛੇਤ ਹੋ ਗਈ, ਬਿਜਾਈ 'ਚ ਲੇਟ ਹੋ ਗਏ, ਖੇਤ ਖੁਸ਼ਕ ਹੋ ਗਿਆ, ਫਿਰ ਨਦੀਨ ਆਪਾਂ ਨੂੰ ਕੰਟਰੋਲ ਨਹੀਂ ਮਿਲਣਾ। ਤਕਨੀਕ ਵੀ ਓਨੀ ਹੀ ਤਰੀਕੇ ਨਾਲ ਅਪਣਾਉਣੀ ਪੈਂਦੀ। ਆਪਾਂ ਜਿੰਨੇ ਆਪਣੇ ਨਾਲ ਜਿਹੜਾ ਨਦੀਨ ਆਪਾਂ ਨਦੀਨ ਨਾਸ਼ਕ ਵਰਤਣਾ, ਉਹਨੂੰ ਓਨਾ ਹੀ ਵਧੀਆ ਤਰੀਕੇ ਨਾਲ ਵਰਤਣਾ, ਫੇਰ ਕੰਮ ਕਰਦਾ। ਜਿਵੇਂ ਹੁਣ ਨਦੀਨ ਨਾਸ਼ਕ ਆਪਾਂ ਅਦਲ ਬਦਲ ਕੇ ਗਰੁੱਪ ਕਰਦੇ ਤਾਂ ਉਹ ਕੰਮ ਕਰਦੇ ਰਹਿੰਦੇ, ਜੇ ਵਾਰ-ਵਾਰ ਇੱਕੋ ਮੋਲੀਕਿਊਲ ਵਰਤੀ ਜਾਂਦੇ ਤਾਂ ਉਹ ਕੰਮ ਕਰਨ ਨੂੰ ਹਟ ਜਾਂਦਾ, ਕਿਉਂਕਿ ਮੋਲੀਕਿਊਲ ਆਪਣੇ ਕੋਲੇ ਉਹੀ 2-4 ਨੇ। ਨਵੇਂ ਨਵੇਂ ਟੈਕਨੀਕਲ ਜਿਹੜੇ ਅਜੇ ਆ ਨਹੀਂ ਰਹੇ, ਨਵੇਂ ਟੈਕਨੀਕਲ ਆ ਜਿਹੜੇ, ਕਿਉਂਕਿ ਉਹੀ ਮੋਲੀਕਿਊਲ ਜਿਹੜੇ ਚੇਂਜ ਕਰਕੇ ਉਹਦੀ ਪਰਸੈਂਟੇਜ ਚੇਂਜ ਕਰਕੇ ਜਿਹੜੇ ਵੱਖ-ਵੱਖ ਟੈਕਨੀਕਲ ਬਣਾਏ ਜਾਂਦੇ ਆ, ਇੱਕ ਮਿਕਸ ਇੱਕ ਦੇ ਨਾਲ ਦੂਜਾ ਪਾ ਕੇ ਪਰਸੈਂਟੇਜ ਵੱਧ ਘੱਟ ਕਰਕੇ। ਸੋ ਹੁਣ ਜਿਹੜਾ ਹੈਗਾ ਮੁੱਦੇ ਦੀ ਗੱਲ ਇਹ ਹੈ ਕਿ ਜਿਹੜਾ ਨਦੀਨ ਕੰਟਰੋਲ ਕਰਨ ਵਾਸਤੇ ਆਖਰੀ ਸਪਰੇਅ ਜਿਹੜੀ ਹੁੰਦੀ ਆ ਆਪਣੀ, ਉਹ ਫਰਜ਼ ਕਰ ਲਓ ਜੇ ਆਪਾਂ ਸਮੇਂ ਸਿਰ ਬੀਜੀ ਕਣਕ ਆ, ਉਹਦੇ ਵਿੱਚ 30 ਤੋਂ 35 ਦਿਨ ਦਾ ਸਮਾਂ ਹੁੰਦਾ ਗੁੱਲੀ ਡੰਡੇ ਦੇ ਕੰਟਰੋਲ ਕਰਨ ਵਾਸਤੇ। ਚਾਹੇ ਆਪਾਂ ਉਹਦੇ ਵਿੱਚ ਕਲੋਡੀਨਾਫੋਪ ਕਰਦੇ ਹਾਂ, ਚਾਹੇ ਆਪਾਂ ਐਕਸੀਅਲ ਵਰਤਦੇ ਹਾਂ 400 ml, ਚਾਹੇ ਆਪਾਂ ਫਨੋਕਸਾਪ੍ਰੋਪ ਇਥਾਈਲ ਜਿਹੜਾ ਪ੍ਰੀਮਾ ਪਾਵਰ ਵਾਲਾ ਟੈਕਨੀਕਲ 400 ml ਉਹ ਵਰਤਦੇ ਹਾਂ, ਆਈਸੋ ਵਰਤਦੇ ਹਾਂ। 30 ਤੋਂ 35 ਦਿਨ ਦਾ ਸਮਾਂ ਹੁੰਦਾ ਪਾਣੀ ਲੱਗਣ ਤੋਂ ਬਾਅਦ।
ਅਤੇ ਜਿਹੜੀ ਆਪਾਂ ਚੌੜੇ ਪੱਤਿਆਂ ਵਾਸਤੇ 2,4-D ਵਗੈਰਾ ਕਰਨੀ ਹੁੰਦੀ ਹੈ, 250 ml ਜਾਂ 250 ਗ੍ਰਾਮ। ਜੇ ਤੁਹਾਡੇ ਨਦੀਨ ਥੋੜ੍ਹੇ ਜਿਹੇ ਜ਼ਿਆਦੇ ਹੈ ਪੱਕੇ ਵਾਹਣ ਦੇ ਵਿੱਚ ਤਾਂ ਤੁਸੀਂ 350, 300, 350 ਤੱਕ ਵਰਤ ਸਕਦੇ ਹੋ। ਉਹ ਆਪਾਂ ਸਮੇਂ ਸਿਰ ਬੀਜੀ ਕਣਕ 'ਚ 35 ਤੋਂ 45 ਦਿਨ 'ਤੇ ਅਤੇ ਲੇਟ ਕਣਕ 'ਚ 45 ਤੋਂ 55 ਦਿਨ 'ਤੇ 2,4-D ਜੇ ਆਪਾਂ ਇਕੱਲੀ ਵਰਤਣੀ ਹੈ ਤਾਂ। ਜਿੱਥੇ ਜਿਹੜੇ ਹੈਗੇ ਆ ਆਪਾਂ ਹੋਰ ਕੋਈ ਟੈਕਨੀਕਲ ਵਰਤਣਾ ਚਾਹੁੰਦੇ ਹਾਂ ਚੌੜੀ ਪੱਤੀ ਵਾਸਤੇ 2,4-D ਦੀ ਜਗ੍ਹਾ 'ਤੇ, ਫਿਰ ਆਪਾਂ ਏਮ ਜਾਂ ਫੈਂਟੀ ਦਵਾਈ ਆ, ਕਾਰਫੈਂਟਰਾਜ਼ੋਨ ਇਥਾਈਲ ਆ, ਜਾਂ ਫਿਰ ਲਾਫਿੰਡਾ ਨਾਂ 'ਤੇ ਆਉਂਦੀ, ਮੈਟਸਲਫੂਰਨ ਕਾਰਫੈਂਟਰਾ ਪਲੱਸ ਕਾਰਫੈਂਟਰਾਜ਼ੋਨ, ਲਫਿੰਡਾ ਜਾਂ ਏਮ ਜਾਂ ਅਫਿੰਟੀ, ਇਹ 20 ਗ੍ਰਾਮ ਡੋਜ਼ ਹੈ ਇਹਨਾਂ ਦੀ। ਇਹ ਚੌੜੇ ਪੱਤੇ ਨੂੰ ਬਹੁਤ ਵਧੀਆ ਕੰਟਰੋਲ ਕਰਦੇ, ਪਰ ਇਹਨਾਂ ਦੀ ਸਪਰੇਅ ਵੀ ਜਿਹੜੀ 30 ਦਿਨ 'ਤੇ ਹੱਦ 25 ਤੋਂ 30 ਜਾਂ 35 ਦਿਨ 'ਤੇ ਹੋ ਜਾਣੀ ਚਾਹੀਦੀ, 200 ਲੀਟਰ ਪਾਣੀ ਵਰਤ ਕੇ 20 ਗ੍ਰਾਮ। ਇਹ ਤੋਂ ਬਿਨਾਂ ਐਲਗ੍ਰਿਪ ਵਗੈਰਾ ਕਿਸਾਨ ਵੀਰ ਕਰ ਲੈਂਦੇ ਜਿੱਥੇ ਆਪਣੇ ਕੰਮ ਕਰਦੀ ਹੈ। ਜਿੱਥੇ ਦੋਵੇਂ ਤਰ੍ਹਾਂ ਦੇ ਨਦੀਨ ਆ ਜਾਂ ਜਿੱਥੇ ਆਪਣੇ ਤੋਂ ਗੁੱਲੀ ਡੰਡਾ ਕੰਟਰੋਲ ਕਰਨਾ ਮੁਸ਼ਕਿਲ ਆ, ਜਿੱਥੇ ਹੁਣ ਵੱਡਾ ਹੋ ਗਿਆ ਫਰਜ਼ ਕਰ ਲਓ, ਕੋਰਡੀਨਾ ਫੋਬ ਆਪਣੇ ਕੰਮ ਨਹੀਂ ਕਰਦੀ ਜਾਂ ਸਲਫੋਸਲਫਿਰੋਨ ਕੰਮ ਨਹੀਂ ਕਰਦੀ, ਕਈ ਥਾਵਾਂ 'ਤੇ ਤੁਸੀਂ ਟੈਂਕ ਮਿਕਸ ਕਰਕੇ ਜੇ ਕਰੋਗੇ ਨਾ ਕਲੋਡੀਨਾ ਫੋਪ ਪਲੱਸ 2,4-D, ਮਤਲਬ ਦੋਵੇਂ ਤਰ੍ਹਾਂ ਦੇ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ 35 ਤੋਂ 45 ਦਿਨ 'ਤੇ ਇਹ ਕਰ ਸਕਦੇ ਆ। ਇਹ ਵੀ ਆਪਾਂ ਨੂੰ ਵਧੀਆ ਦੋਵੇਂ ਤਰ੍ਹਾਂ ਦੇ ਨਦੀਨਾਂ ਨੂੰ ਕੰਟਰੋਲ ਦੇ ਜਾਂਦੀ ਹੈ। ਜਾਂ ਜਿੱਥੇ ਆਈਸੋ ਆਪਣੇ ਕੰਮ ਕਰਦੀ ਆਈਸੋਪਰੋਟਰੋਨ, ਉਹ ਆਪਾਂ 2,4-D ਨਾਲ ਮਿਕਸ ਕਰਕੇ ਕਰ ਸਕਦੇ, ਸੋਡੀਅਮ ਸਾਲਟ ਜਾਂ ਐਸਟਰ ਸਾਲਟ। ਪਰ ਜਿੱਥੇ ਆਪਾਂ ਨੂੰ ਕੋਲਡੀਨਾ ਫੋਪ ਜਿਹੜਾ ਰਿਜ਼ਲਟ ਨਹੀਂ ਦੇ ਰਿਹਾ, ਉੱਥੇ ਫਿਰ ਤੁਸੀਂ ਜਿਹੜਾ ਹੈਗਾ ਐਟਲਾਂਟਸ ਹਨ ਜਿਹੜੀ ਮੀਜ਼ੋਸਲਫਿਰੋਨ ਪਲੱਸ ਆਈਡੋਸਲਫਿਰੋਨ ਆ, ਇਹ ਆਪਣੇ ਕੋਲੇ ਮੋਲੀਕੂਲ ਹੈਗਾ ਜਿਹੜਾ ਅੱਜ ਕੰਮ ਵਧੀਆ ਤਰੀਕੇ ਨਾਲ ਕਰਦਾ। 160 ਗ੍ਰਾਮ ਦੇ ਹਿਸਾਬ ਨਾਲ ਤੁਸੀਂ ਪ੍ਰਤੀ ਏਕੜ 30 ਤੋਂ 35 ਦਿਨ 'ਤੇ ਜਾਂ 40 ਦਿਨ 'ਤੇ ਜਾ ਕੇ ਜਿਹੜੀ ਇਹਦੀ ਸਪਰੇਅ ਕਰੋਗੇ ਤਾਂ ਤੁਹਾਨੂੰ ਵਧੀਆ ਕੰਟਰੋਲ ਮਿਲੂਗਾ। ਜਦੋਂ ਕਣਕ ਵੱਡੀ ਹੋ ਜਾਂਦੀ ਨਾ, ਫਿਰ ਉਹ ਜਿਹੜੀਆਂ ਇਹ ਲਾਈਨਾਂ ਵੀ ਢੱਕ ਲੈਂਦੀ ਹੈ, ਵਿੱਚ ਉਹਦੇ ਪੱਤੇ ਆ ਜਾਂਦੇ, ਮਿਕਸ ਹੋ ਜਾਂਦਾ, ਨਾਲ ਗੁੱਲੀ ਡੰਡਾ ਹੋ ਜਾਂਦਾ, ਸਪਰੇਅ ਚੰਗੀ ਤਰ੍ਹਾਂ ਨਦੀਨਾਂ 'ਤੇ ਪੈਂਦੀ ਨਹੀਂ, ਪਲੱਸ ਨਦੀਨ ਵੱਡਾ ਹੋਇਆ ਹੁੰਦਾ, ਗੁੱਲੀ ਡੰਡਾ ਵੱਡਾ ਹੋ ਜਾਂਦਾ। ਇੱਥੇ ਜਾ ਕੇ ਤਾਂ ਗੁੱਲੀ ਡੰਡੇ ਦੇ ਤਣੇ ਨੂੰ ਵੀ ਗੰਢਾਂ ਪੈਣ ਲੱਗ ਪੈਂਦੀਆਂ, ਉਹ ਵੀ ਜਿਹੜਾ ਹੈਗਾ ਗੋਹ ਵੱਲ ਨੂੰ ਚਲਿਆ ਜਾਂਦਾ, ਫਿਰ ਉਹਨੂੰ ਕੰਟਰੋਲ ਕਰਨਾ ਜਿਹੜਾ ਹੈਗਾ ਬਹੁਤ ਮੁਸ਼ਕਲ ਹੋ ਜਾਂਦਾ। ਸੋ ਜਿੱਥੇ ਨਹੀਂ ਕੰਟਰੋਲ ਮਿਲਦਾ, ਉੱਥੇ ਤੁਸੀਂ ਪਹਿਲਾਂ ਤੁਸੀਂ ਸਪਰੇਅ ਵਗੈਰਾ ਕੋਈ ਕੀਤੀ ਆ ਤਾਂ ਉੱਥੇ ਤੁਸੀਂ ਜਿਹੜੀ ਅਟਲਾਂਟਸ 3.6 WDG ਆ, ਮੀਜ਼ੋਸਲਫਿਰੋਨ ਪਲੱਸ ਆਈਡੋਸਲਫਿਰੋਨ 160 ਗ੍ਰਾਮ, ਜਾਂ ਫਿਰ ਜਿਹੜੀ ਹੈਗੀ ਆ ਜਿੱਥੇ ਤੁਸੀਂ ਪਨੋਕਸਾਡਨ ਟੈਕਨੀਕਲ ਵਰਤਣੇ ਕੰਮ ਵਧੀਆ ਕਰ ਰਿਹਾ, ਐਕਸਲ 400 ml, 400 ml ਤੋਂ ਜਿੱਥੇ ਥੋੜ੍ਹਾ ਜਿਹਾ ਵੱਡਾ ਹੋ ਗਿਆ, ਥੋੜ੍ਹੀ ਜਿਹੀ ਡੋਜ਼ ਤੁਸੀਂ ਉਹਦੀ 50 ml 100 ml ਤੱਕ ਵੱਧ ਕਰ ਸਕਦੇ ਆ। ਪਰ ਕੋਸ਼ਿਸ਼ ਕਰੋ ਬਿਨਾਂ ਜ਼ਰੂਰਤ ਤੋਂ, ਆਪਾਂ ਕਈ ਵਾਰ ਕੀ ਕਰਦੇ ਕਿਸਾਨ ਵੀਰ, ਐਕਸਲ ਦੇ ਨਾਲ ਵੀ ਕੋਲਡੀਨਾ ਫੋਬ ਜਿਹੜਾ ਇੱਕ ਇੱਕ ਪੈਕਟ, ਦੋ ਦੋ ਪੈਕਟ ਪਾਈ ਜਾਂਦੇ ਆ, ਉਹਦੇ ਨਾਲ ਰਜਿਸਟੈਂਸ ਆਉਂਦੀ ਆ। ਪਿਛਲੇ ਲੰਬੇ ਸਮੇਂ ਤੋਂ ਆਪਾਂ ਜਿਹੜੇ ਟੈਕਨੀਕਲ ਵਰਤ ਰਹੇ ਹਾਂ ਨਾ, ਰਜਿਸਟੈਂਸ ਆਉਣ ਕਰਕੇ ਇਹਨਾਂ ਦਾ ਕੰਟਰੋਲ ਨਹੀਂ ਪ੍ਰੋਪਰ ਮਿਲਦਾ। ਪਲੱਸ ਨੋਜ਼ਲ ਸਹੀ ਵਰਤੋ, ਪਾਣੀ 150 ਲੀਟਰ ਲਾਓ, ਸਾਫ਼ ਦਿਨ 'ਚ ਕੋਸ਼ਿਸ਼ ਕਰੋ ਸਪਰੇਅ ਕਰਨ ਦੀ। ਪਰ ਜੇ ਹੁਣ ਦਿਨ ਨਹੀਂ ਲੱਗਣਗੇ, ਜੇ ਫਰਜ਼ ਕਰ ਲਓ ਹੁਣ ਦਿਨ ਨਹੀਂ ਲੱਗਦੇ ਨਾ ਹੁਣ, ਕਿਉਂਕਿ ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਫੇਰ ਵੀ ਆਪਾਂ ਜੇ ਸਪਰੇਅ ਆਪਾਂ ਲੇਟ ਕਰਾਂਗੇ ਤਾਂ ਫੇਰ ਉਹ ਦਿਨਾਂ ਦੀ ਵੇਟ ਕਰਾਂਗੇ ਦਿਨ ਲੱਗਣ ਦੀ, ਤਾਂ ਫੇਰ ਵੀ ਗੁੱਲੀ ਡੰਡਾ ਵੱਡਾ ਹੋਊ ਅਤੇ ਪਲੱਸ ਆਪਣੀ ਸਪਰੇਅ ਲੇਟ ਹੋਊ। ਫਿਰ ਵੀ ਆਪਣੇ ਕੋਲ ਕੋਈ ਆਪਸ਼ਨ ਨਹੀਂ ਬਚਦੀ ਕਿ ਆਪਾਂ ਜਿਹੜੀ ਸਪਰੇਅ ਸਮੇਂ ਸਿਰ ਕਰੀਏ। ਇੱਦੂ ਪਹਿਲਾਂ ਆਪਣੇ ਕੋਲ ਟਾਈਮ ਹੁੰਦਾ ਬਿਜਾਈ ਟਾਈਮ 'ਤੇ ਪਹਿਲੇ ਪਾਣੀ ਵਾਲਾ, ਜਿਹੜਾ ਆਪਾਂ ਉਦੋਂ ਕੰਟਰੋਲ 30-35 ਦਿਨ 'ਤੇ ਜਿਹੜਾ ਮਿਲਣਾ ਨਾ, ਉਦੋਂ ਬਾਅਦ ਫਿਰ ਤੁਹਾਨੂੰ ਦੱਸਿਆ ਕਿ ਕਣਕ ਵੱਡੀ ਹੋ ਗਈ, ਗੁੱਲੀ ਡੰਡਾ ਵੀ ਵੱਡਾ ਹੋ ਗਿਆ, ਕਣਕ ਨੇ ਜਿਹੜੀਆਂ ਲਾਈਨਾਂ ਢੱਕ ਲਈਆਂ, ਉਹਦੀ ਫੋਲੀਏਜ ਵੱਧ ਗਈ, ਤਾਂ ਫਿਰ ਸਪਰੇਅ ਕਰਨਾ ਜਿਹੜਾ ਹੈਗਾ, ਸਪਰੇਅ ਕਰਨਾ ਜਦੋਂ ਆਪਾਂ ਉੱਤੇ ਕਰਦੇ ਹਾਂ ਤਾਂ ਉਹਦੇ ਨਾਲ ਆਪਣਾ ਜਿਹੜਾ ਹੈ ਖਰਚਾ ਖੇਚਲ ਵਧੂਗੀ ਅਤੇ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ। ਪਰ ਆਪਣੇ ਕੋਲੇ ਜਿਹੜਾ ਹੈਗਾ ਇੱਕ ਆਪਸ਼ਨ ਹੈਗੀ ਕਿ ਆਪਾਂ ਇਹ ਐਟਲਾਂਟਸ ਵਾਲਾ ਟੈਕਨੀਕਲ ਜਾਂ ACM 9 ਜਾਂ ਸ਼ਗਨ 21 11, ਇਹ ਅਦਲ ਬਦਲ ਕੇ ਸਪਰੇਅ ਕਰਾਂਗੇ, ਫਿਰ ਹੀ ਇਹ ਕੰਮ ਕਰਨਗੇ ਇਹ, ਵਰਨਾ ਇਹ ਵੀ ਨਹੀਂ ਕੰਮ ਕਰਦੇ। ਹਾਲਾਂਕਿ ਸਟਰੋਂਗ ਨਦੀਨਨਾਸ਼ਕ ਨੇ ਪੂਰੇ ਇਹ। ਸ਼ਗਨ 21 11 ਜਾਂ ACM 9 ਚ ਕਲਡੀਨਾਫੋਪ ਪਲੱਸ ਮੈਟਰੀਬਿਊਜ਼ਨ, ਇਹਨਾਂ ਦੀ ਡੋਜ਼ ਦਾ ਫਰਕ ਆ। ਜਿਹੜੀ ਸ਼ਗਨ 21 11 200 ਗ੍ਰਾਮ ਅਤੇ ACM 9 240 gram ਆਪਾਂ ਕਰਨੀ ਹੁੰਦੀ ਆ। ਪਰ ਜਿੱਥੇ ਤੁਹਾਡੇ PBW 550 ਕਣਕ ਹੈ ਜਾਂ ਹਲਕੀਆਂ ਜ਼ਮੀਨਾਂ ਨੇ, ਉੱਥੇ ਇਹ ਵੀ ਨਹੀਂ ਆਪਾਂ ਵਰਤ ਸਕਦੇ, ਫਿਰ ਜਿਹੜੀ ਕਣਕ ਨੂੰ ਧੱਕਾ ਲੱਗਦਾ। ਸੋ ਹੁਣ ਆਪਣੇ ਕੋਲੇ ਜਿਹੜਾ ਹੈਗਾ, ਤੁਹਾਨੂੰ ਮੈਂ ਦੱਸਿਆ ਕਿ ਲੇਟ ਕਣਕ ਹੈ, ਵੈਸੇ ਤਾਂ ਗਰੇਜ ਕਰੋ, ਆਪਾਂ ਬੀਜ ਬਣਨ ਤੋਂ ਹੀ ਗਰੇਜ ਕਰੀਏ ਕਿ ਅੱਗੇ ਜਿਹੜਾ ਹੈਗਾ ਬੀਜ ਬਣਦਾ ਉਹਨੂੰ ਵੀ ਵਿੱਚੋਂ ਕਿਵੇਂ ਨਾ ਕਿਵੇਂ ਕਢਾਈਏ ਕਿ ਬੀਜ ਜਿਹੜਾ ਮਲਟੀਪਲਾਈ ਹੁੰਦਾ। ਵਰਨਾ ਆਪਣੇ ਕੋਲੇ ਬਿਜਾਈ ਟਾਈਮ ਜਾਂ ਪਹਿਲੇ ਪਾਣੀ 'ਤੇ ਜਿਹੜਾ ਹੈਗਾ, ਪਹਿਲੇ ਪਾਣੀ ਤੋਂ ਪਹਿਲਾਂ ਕੋਰ 'ਤੇ ਸਪਰੇਅ ਕਰੋ, 35-40 ਦਿਨ 'ਤੇ ਕਰੋ। ਹੁਣ ਜਿਵੇਂ ਜਿਵੇਂ ਲੇਟ ਹੋਵੋਗੇ, ਤੁਹਾਡੇ ਝਾੜ 'ਤੇ ਵੀ ਅਸਰ ਪਾਊਗੀ, ਗੁੱਲੀ ਡੰਡਾ ਜਿਹੜਾ ਕੰਟਰੋਲ ਕਰਨਾ ਵੀ ਮੁਸ਼ਕਲ ਹੋਊਗਾ ਅਤੇ ਪਲੱਸ ਆਪਣਾ ਜਿਹੜਾ ਹੈਗਾ ਖਰਚਾ ਵੀ ਵਧੂਗਾ। ਅਤੇ ਜਦੋਂ ਨਿਸਾਰਾ ਕਰੂਗੀ ਕਣਕ, ਜੇ ਫਰਜ਼ ਕਰ ਲਓ ਆਪਾਂ 2,4-D ਵਗੈਰਾ ਜਾਂ ਡੋਜ਼ ਵੱਧ ਪਾ ਕੇ ਹੋਰ ਨਦੀਨਨਾਸ਼ਕ ਵੀ ਸਪਰੇਅ ਕਰਦੇ ਨਾ, ਫਿਰ ਵਿੰਗੇ ਟੇਢੇ ਸਿੱਟੇ ਅਤੇ ਜਿਹੜਾ ਹੈਗਾ ਕਣਕ ਆ ਜਿਹੜੀ ਉਹ ਪੂਰੀ ਇੱਕ ਸ਼ਾਨਦਾਰ, ਜਿਵੇਂ ਆਪਾਂ ਕਹਿ ਦਈਏ ਵਧੀਆ ਸਟੇਜ 'ਤੇ, ਗੋਭ ਦੀ ਸਟੇਜ 'ਤੇ ਵਧੀਆ ਹਾਲਤ ਚਾਹੀਦੀ ਹੈ, ਝੰਡਾ ਪੱਤਾ ਜਾਂ ਫਸਲ ਬੜੀ ਸਟਰੋਂਗ ਚਾਹੀਦੀ ਹੈ, ਤਾਂ ਉਹ ਜਿਹੜੀ ਹੈਗੀ ਹੈ ਜਦੋਂ ਨਦੀਨਨਾਸ਼ਕ ਪੈ ਜਾਂਦਾ ਤਾਂ ਉਹਨੂੰ ਡੀਟੌਕਸੀਫਾਈ ਕਰਨ ਦੇ ਵਿੱਚ ਵੀ ਉਹਦੀ ਕਾਫੀ ਐਨਰਜੀ ਵੇਸਟ ਹੋ ਜਾਂਦੀ ਹੈ। ਸੋ ਹੁਣ ਜਿਹੜਾ ਹੈਗਾ ਜੇ ਆਪਣੇ ਕੋਲੇ ਨਹੀਂ ਸਰਦਾ, ਆਪਣੇ ਕੋਲੇ ਆਪਸ਼ਨ ਇਹੀ ਹੈ ਕਿ ਐਟਲਾਂਟਸ, ਸ਼ਗਨ 21 11, ACM 9, ਇਹਨਾਂ 'ਚੋਂ ਟੈਕਨੀਕਲ ਬਦਲ ਕੇ ਵਰਤੋ। ਪਿਛਲੇ ਸਾਲਾਂ ਜਿਹੜਾ ਵਰਤਿਆ ਸੀਗਾ ਉਦੋਂ ਚੇਂਜ ਕਰ ਲਓ, ਜਾਂ ਫਿਰ ਜੇ ਗੁੱਲੀ ਡੰਡਾ ਹਜੇ ਹਿਸਾਬ ਸਿਰ ਹੀ ਹੈ, ਬਹੁਤਾ ਵੱਡਾ ਨਹੀਂ, ਤਾਂ ਆਪਣੇ ਕੋਲੇ ਪਨੋਕਸਾਡਿਨ ਜਿਹੜੇ ਐਕਸੀਅਲ ਆ, ਉਹ ਵੀ ਆਪਾਂ ਨੂੰ ਵਧੀਆ ਕੰਟਰੋਲ ਦੇ ਸਕਦੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।